ਪਿੰਡ ਵਾਲਾ ਸਕੂਲ ਬੜਾ ਖੂਬਸੂਰਤ ਵਿਸ਼ਾ, ਇੱਕ ਇਹੋ ਜਿਹੇ ਅਧਿਆਪਕ ਦੀ ਕਹਾਣੀ ਹੈ ਜਿਸ ਅਧਿਆਪਕ ਨੂੰ ਬਹੁਤ ਫਿਕਰ ਹੈ ਆਪਣੇ ਜਿਹੜੇ ਉਹਦੇ ਸਟੂਡੈਂਟਸ ਨੇ ਉਹਨਾਂ ਦਾ। ਸੋ ਇੱਕ ਅਧਿਆਪਕ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਅੱਜ ਕੱਲ੍ਹ ਇਲੈਕਸ਼ਨ ਦਾ ਟਾਈਮ ਚੱਲ ਰਿਹਾ। ਸੋ ਮੇਰੇ ਕਈ ਮਿੱਤਰ ਇੱਦਾਂ ਦੇ ਨੇ, ਫੋਨ ਕਰਦੇ, ਯਾਰ ਅਸੀਂ ਫਿਲਮ ਦੇਖਣ ਜਾਣਾ ਤੇਰੀ 3 ਤਰੀਕ ਨੂੰ, ਪਰ ਸਾਡੀਆਂ ਡਿਊਟੀਜ਼ ਲੱਗੀਆਂ ਹੋਈਆਂ, ਅਸੀਂ ਫਸੇ ਹੋਏ ਹਾਂ ਅਤੇ ਅਸੀਂ ਮਤਲਬ ਡਿਊਟੀਜ਼ 'ਚੋਂ ਨਿਕਲ ਕੇ ਜਾ ਨਹੀਂ ਸਕਦੇ। ਅਤੇ ਮੈਨੂੰ ਲੱਗਦਾ ਵੀ ਜਿਹੜਾ ਅਧਿਆਪਕ ਹੈ, ਜਿਹੜਾ ਉਹਦਾ ਕੰਮ ਹੈ, ਉਹੀ ਉਹਦੇ ਤੋਂ ਕੰਮ ਲੈਣਾ ਚਾਹੀਦਾ। ਇਹ ਇੱਦਾਂ ਦਾ ਇੱਕ ਅਸੀਂ ਇਹਦੇ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਪੁੱਟ ਕੀਤੀਆਂ ਵੀ ਜਿਵੇਂ ਜਿਹੜੇ ਪ੍ਰਾਇਮਰੀ ਸਕੂਲ ਨੇ, ਪ੍ਰਾਈਵੇਟ ਸਕੂਲਾਂ ਵਾਂਗੂ ਉਹਨਾਂ 'ਤੇ ਕੰਮ ਕਿਉਂ ਨਹੀਂ ਹੋ ਸਕਦਾ, ਉਹਨਾਂ ਦਾ ਜਿਹੜਾ ਢਾਂਚਾ ਉਹ ਕਿਉਂ ਨਹੀਂ ਸੁਧਰ ਸਕਦਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਪ ਸਭ ਨੂੰ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਪਹੁੰਚੇ ਹੋ। ਸੋ ਪਿੰਡ ਵਾਲਾ ਸਕੂਲ ਬੜਾ ਖੂਬਸੂਰਤ ਵਿਸ਼ਾ, ਇੱਕ ਇਹੋ ਜਿਹੇ ਅਧਿਆਪਕ ਦੀ ਕਹਾਣੀ ਹੈ ਜਿਸ ਅਧਿਆਪਕ ਨੂੰ ਬਹੁਤ ਫਿਕਰ ਹੈ ਆਪਣੇ ਜਿਹੜੇ ਉਹਦੇ ਸਟੂਡੈਂਟਸ ਨੇ ਉਹਨਾਂ ਦਾ। ਸੋ ਇੱਕ ਅਧਿਆਪਕ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਅੱਜ ਕੱਲ੍ਹ ਇਲੈਕਸ਼ਨ ਦਾ ਟਾਈਮ ਚੱਲ ਰਿਹਾ। ਸੋ ਮੇਰੇ ਕਈ ਮਿੱਤਰ ਇੱਦਾਂ ਦੇ ਨੇ, ਫੋਨ ਕਰਦੇ, ਯਾਰ ਅਸੀਂ ਫਿਲਮ ਦੇਖਣ ਜਾਣਾ ਤੇਰੀ 3 ਤਰੀਕ ਨੂੰ, ਪਰ ਸਾਡੀਆਂ ਡਿਊਟੀਜ਼ ਲੱਗੀਆਂ ਹੋਈਆਂ, ਅਸੀਂ ਫਸੇ ਹੋਏ ਹਾਂ ਅਤੇ ਅਸੀਂ ਮਤਲਬ ਡਿਊਟੀਜ਼ 'ਚੋਂ ਨਿਕਲ ਕੇ ਜਾ ਨਹੀਂ ਸਕਦੇ। ਅਤੇ ਮੈਨੂੰ ਲੱਗਦਾ ਵੀ ਜਿਹੜਾ ਅਧਿਆਪਕ ਹੈ, ਜਿਹੜਾ ਉਹਦਾ ਕੰਮ ਹੈ, ਉਹੀ ਉਹਦੇ ਤੋਂ ਕੰਮ ਲੈਣਾ ਚਾਹੀਦਾ। ਇਹ ਇੱਦਾਂ ਦਾ ਇੱਕ ਅਸੀਂ ਇਹਦੇ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਪੁੱਟ ਕੀਤੀਆਂ ਵੀ ਜਿਵੇਂ ਜਿਹੜੇ ਪ੍ਰਾਇਮਰੀ ਸਕੂਲ ਨੇ, ਪ੍ਰਾਈਵੇਟ ਸਕੂਲਾਂ ਵਾਂਗੂ ਉਹਨਾਂ 'ਤੇ ਕੰਮ ਕਿਉਂ ਨਹੀਂ ਹੋ ਸਕਦਾ, ਉਹਨਾਂ ਦਾ ਜਿਹੜਾ ਢਾਂਚਾ ਉਹ ਕਿਉਂ ਨਹੀਂ ਸੁਧਰ ਸਕਦਾ। ਸੋ ਜਿਹੜਾ ਇੱਕ ਗਰੀਬ ਦਾ ਬੱਚਾ ਆ, ਉਹਨੂੰ ਵੀ ਪੜ੍ਹਨ ਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਅਮੀਰ ਦੇ ਬੱਚੇ ਨੂੰ ਪੜ੍ਹਨ ਦਾ ਹੱਕ ਹੈ ਨਾ। ਸੋ ਇਹ ਉਸ ਵਿਸ਼ੇ 'ਤੇ ਫਿਲਮ ਬੜੀ ਸੋਸ਼ਲ ਟਾਈਪ ਦੀ ਫਿਲਮ ਹੈ ਇਹ, ਬਟ ਅਸੀਂ ਬੜੇ ਵਧੀਆ ਤਰੀਕੇ ਨਾਲ ਤਾਜਵੀਰ ਹੁਣਾਂ ਨੇ ਲਿਖੀ ਹੈ ਇਹ, ਤਾਜ ਨੇ ਸਟੋਰੀ ਕੀਤੀ ਹੈ, ਸਕਰੀਨ ਪਲੇ ਕੀਤਾ, ਜੀਵੇ ਹੁਣਾਂ ਨੇ ਇਹਦੇ ਡਾਇਲਾਗ ਲਿਖੇ ਨੇ। ਸੋ ਬੜਾ ਖੂਬਸੂਰਤ ਕੰਸੈਪਟ ਹੈ। ਮੈਨੂੰ ਲੱਗਦਾ ਕਿ ਆਪ ਸਭ ਨੂੰ 3 ਮਈ ਨੂੰ ਰਿਲੀਜ਼ ਹੋਣੀ ਹੈ, ਆਪ ਸਭ ਨੂੰ ਪਸੰਦ ਆਏਗਾ।
ਵੱਖਰਾ ਤੇ ਨਵਾਂ ਕੀ ਹੋਊਗਾ ਇਸ ਚੀਜ਼ 'ਚ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਵੀ ਜਿਵੇਂ ਅੱਜ ਤੱਕ ਜਿੰਨੇ ਵੀ ਟੀਚਰਸ ਸਾਨੂੰ ਫੋਨ ਕਰ ਰਹੇ ਨੇ, ਉਹ ਕਹਿੰਦੇ ਯਾਰ ਵੀ ਸਭ ਤੋਂ ਵਧੀਆ ਚੀਜ਼ ਇਹ ਲੱਗੀ ਵੀ ਜਿਹੜਾ ਇੱਕ ਅਧਿਆਪਕ ਦਾ ਕਿਰਦਾਰ ਹੁੰਦਾ, ਤੁਸੀਂ ਉਹਨੂੰ ਬਾਖੂਬੀ ਸ਼ੂਟ ਕੀਤਾ। ਪਿਛਲੀਆਂ ਕਈ ਫਿਲਮਾਂ ਇੱਦਾਂ ਦੀਆਂ ਬਣੀਆਂ ਜਿਨ੍ਹਾਂ ਵਿੱਚ ਅਧਿਆਪਕ ਨੂੰ ਸਿਰਫ ਪਿਆਰ ਕਰਦੇ ਦਿਖਾਇਆ ਜਾਂਦਾ ਹੈ ਨਾ। ਸੋ ਅਧਿਆਪਕ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਹੈ ਉਹ ਅਧਿਆਪਕ ਦੇ ਹੱਥਾਂ 'ਚ ਹੁੰਦੀ ਹੈ। ਸਾਡੇ ਜਿਹੜੇ ਬੱਚੇ ਨੇ ਮਾਂ ਬਾਪ ਕੋਲ ਘੱਟ ਟਾਈਮ ਗੁਜ਼ਾਰਦੇ ਨੇ, ਅਧਿਆਪਕ ਕੋਲ ਜ਼ਿਆਦਾ ਟਾਈਮ ਗੁਜ਼ਾਰਦੇ ਨੇ। ਔਰ ਤੁਹਾਡਾ ਇੱਕ ਚੰਗਾ ਅਧਿਆਪਕ ਜਿਹੜਾ ਉਹ ਇੱਕ ਦਿਸ਼ਾ ਨਿਰਦੇਸ਼ ਦਿੰਦਾ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਨੂੰ। ਸੋ ਇਹਦੇ ਵਿੱਚ ਇਹੀ ਹੈ ਕਿ ਜਿਹੜੀ ਐਜੂਕੇਸ਼ਨਲ ਮੂਵੀ ਅਸੀਂ ਬਣਾਈ ਹੈ ਕਿ ਐਜੂਕੇਸ਼ਨ 'ਤੇ ਧਿਆਨ ਦੇਣਾ ਚਾਹੀਦਾ ਕਿਸੇ ਵੀ ਜਨਰੇਸ਼ਨ ਨੂੰ, ਔਰ ਉਹਨਾਂ ਕੋਲ ਸੋਰਸਿਸ ਹੋਣੇ ਚਾਹੀਦੇ ਨੇ। ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਸਾਰੇ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ, ਵੀ ਪਿੰਡਾਂ ਦੇ ਵਿੱਚ ਕਈ ਪਰਿਵਾਰ ਇੱਦਾਂ ਦੇ ਨੇ ਜਿਹੜੇ ਅਫੋਰਡ ਹੀ ਨਹੀਂ ਕਰ ਸਕਦੇ, ਫੀਸਾਂ ਨਹੀਂ ਅਫੋਰਡ ਕਰ ਸਕਦੇ, ਕਿਉਂਕਿ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਬਹੁਤ ਮਹਿੰਗੇ ਹੋ ਚੁੱਕੇ ਨੇ। ਜਿਹੜਾ ਬੰਦਾ ਅਫੋਰਡ ਕਰਦਾ, ਉਹਨਾਂ ਦੇ ਬੱਚੇ ਚੰਗੇ ਸਕੂਲਾਂ 'ਚ ਪੜ੍ਹ ਕੇ ਅੱਗੇ ਚੰਗੇ ਫਿਊਚਰ ਆਪਣੇ ਬਣਾ ਲੈਂਦੇ ਨੇ, ਬਟ ਜਿਹੜਾ ਗਰੀਬ ਦਾ ਬੱਚਾ ਜੇ ਉਹ ਕਾਬਲ ਵੀ ਹੈ ਫਿਰ ਵੀ ਉਹ ਅੱਗੇ ਨਹੀਂ ਵੱਧ ਸਕਦਾ। ਸੋ ਬਹੁਤ ਮਿਹਨਤ ਕਰਨੀ ਪੈਂਦੀ ਉਹਨੂੰ। ਅਤੇ ਸਕੂਲਾਂ ਦੀ ਜਿਹੜੀ ਦਸ਼ਾ ਉਹ ਸਹੀ ਹੋਣੀ ਚਾਹੀਦੀ।
ਵੀਰ ਜੀ, ਹੁਣ ਅੱਗੇ ਪਿੱਛੇ ਜਿਹੇ ਫਿਲਮਾਂ ਬਣੀਆਂ ਨੇ, ਵੱਡੇ ਬਜਟ ਦੀਆਂ ਪੰਜਾਬੀ ਫਿਲਮਾਂ ਬਣੀਆਂ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਮਤਲਬ ਮੂਰਖ ਟਾਈਪ ਦਿਖਾਇਆ ਜਾਂਦਾ ਹੈ, ਮਤਲਬ ਜਿੱਦਾਂ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਪਤਾ ਹੀ ਨਹੀਂ ਹੁੰਦਾ।
ਜੀ।
ਤਾਂ ਇਹ ਇਸ ਚੀਜ਼ ਤੋਂ ਕੰਸੈਪਟ ਹਟ ਕੇ ਤੁਹਾਡਾ?
ਹਾਂਜੀ, ਬਿਲਕੁਲ ਸਹੀ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਜਿਸ ਪੰਜਾਬ ਦੀ ਧਰਤੀ ਨੇ ਬਹੁਤ ਸਾਰੇ ਯੋਧੇ ਪੈਦਾ ਕੀਤੇ, ਬਹੁਤ ਪੀਰ ਪੈਗੰਬਰ ਪੈਦਾ ਕੀਤੇ। ਸੋ ਬਹੁਤ ਇੰਟਲੈਕਚੁਅਲ ਬੰਦੇ ਵੀ ਇੱਥੇ ਰਹਿੰਦੇ ਨੇ। ਅਸੀਂ ਪਿਛਲੇ ਟਾਈਮ ਤੋਂ ਅਸੀਂ ਕਿਸੇ ਕਿਸੇ ਦੇ ਸਿਨੇਮੇ ਨੂੰ ਮਾੜਾ ਚੰਗਾ ਨਹੀਂ ਕਹਿ ਰਹੇ, ਬਟ ਮੈਨੂੰ ਐਂ ਲੱਗਦਾ ਵੀ ਜਿੱਥੇ ਹੱਸਣ ਖੇਡਣ ਮਨ ਕਾ ਚਾਓ, ਜਿੱਥੇ ਹੱਸਣਾ ਜ਼ਰੂਰੀ ਹੈ, ਥੋੜ੍ਹਾ ਐਂਟਰਟੇਨ ਹੋਣਾ ਜ਼ਰੂਰੀ ਹੈ, ਉੱਥੇ ਮੁੱਦਿਆਂ ਦੀ ਵੀ ਗੱਲ ਹੋਣੀ ਚਾਹੀਦੀ, ਕਿਉਂਕਿ ਸਿਨੇਮਾ ਸਿਰਫ ਅਤੇ ਸਿਰਫ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈ। ਸਿਨੇਮਾ ਬਹੁਤ ਵੱਡਾ ਮੈਸੇਂਜਰ ਹੈ। ਜੇ ਤੁਸੀਂ ਚੰਗਾ ਮੈਸੇਜ ਵਧੀਆ ਤਰੀਕੇ ਨਾਲ ਲੈ ਕੇ ਜਾਂਦੇ ਹੋ ਆਡੀਅੰਸ ਦੇ ਸਾਹਮਣੇ, ਤਾਂ ਆਡੀਅੰਸ ਐਕਸੈਪਟ ਕਰਦੀ ਹੈ। ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਬਣੀਆਂ, ਚੰਗੀਆਂ ਫਿਲਮਾਂ ਬਣੀਆਂ, ਲੋਕਾਂ ਨੇ ਦੇਖੀਆਂ ਵੀ। ਸੋ ਮੈਨੂੰ ਲੱਗਦਾ ਕਿ ਚੰਗੇ ਵਿਸ਼ਿਆਂ 'ਤੇ ਵੀ ਫਿਲਮ ਬਣਨੀ ਚਾਹੀਦੀ ਹੈ। ਠੀਕ ਹੈ, ਬੰਦੇ ਦੇ ਅੰਦਰ ਬਹੁਤ ਸਾਰੇ ਇਮੋਸ਼ਨਸ ਹੁੰਦੇ ਨੇ, ਹੱਸਣਾ ਵੀ ਇੱਕ ਇਮੋਸ਼ਨ ਹੈ, ਬਟ ਇੱਕ ਸੰਜੀਦਾ ਕਿਰਦਾਰ ਵੀ ਇਸ ਪੰਜਾਬ ਦੇ ਵਿੱਚ ਬਹੁਤ ਨੇ। ਸੋ ਇੱਕ ਸੰਜੀਦਾ ਅਧਿਆਪਕ ਦਾ ਜਿਹੜਾ ਕਰੈਕਟਰ ਮੈਨੂੰ ਮਿਲਿਆ ਕਰਨ ਨੂੰ, ਔਰ ਮੈਂ thanks ਕਰਦਾ ਤਾਜਵੀਰ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ, ਮੇਰੇ 'ਤੇ ਵਿਸ਼ਵਾਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਲਈ, ਸਾਡੇ ਨਾਲ ਇਸ ਪ੍ਰੈਸ ਕਾਨਫਰੰਸ 'ਚ ਜੁੜਨ ਲਈ। ਤੇ ਇੱਕ ਬਹੁਤ ਸੋਹਣਾ ਟੌਪਿਕ ਅਸੀਂ ਲੈ ਕੇ ਆਏ ਹਾਂ, ਪਿੰਡਾਂ ਦਾ ਸਕੂਲ। ਜਿੱਦਾਂ ਪ੍ਰੀਤ ਸਰ ਨੇ ਦੱਸਿਆ ਤੁਹਾਨੂੰ ਕਿ ਕਈ ਕਈ ਵਾਰੀ ਇੱਦਾਂ ਹੁੰਦਾ ਕਿ ਪ੍ਰਾਇਮਰੀ ਸਕੂਲ ਵਿੱਚ ਜੇ 20 ਤੋਂ ਘੱਟ ਬੱਚੇ ਹੋਣ ਤਾਂ ਸਕੂਲ ਨੂੰ ਬੰਦ ਕੀਤਾ ਜਾਂਦਾ। ਤੇ ਇਸੇ ਟੌਪਿਕ 'ਤੇ ਅਸੀਂ ਇੱਕ ਫਿਲਮ ਬਣਾਈ ਹੈ, ਤਾਜ ਸਰ ਨੇ ਕਹਾਣੀ ਲਿਖੀ ਹੈ, ਤੇ ਜਿਹੜਾ ਮੇਰਾ ਕਿਰਦਾਰ ਹੈ ਉਹ ਜ਼ਿਲ੍ਹਾ ਸਿੱਖਿਆ ਅਫਸਰ ਦਾ ਕਿਰਦਾਰ ਹੈ। ਜਦ ਅਧਿਆਪਕ ਮੈਨੂੰ ਮਿਲਦੇ ਨੇ, ਮੈਨੂੰ ਦੱਸਦੇ ਨੇ ਕਿ ਸਕੂਲ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ, ਬੱਚਿਆਂ ਨੂੰ ਪ੍ਰੋਪਰ ਸੁਵਿਧਾਵਾਂ ਨਹੀਂ ਮਿਲ ਰਹੀਆਂ, ਇੱਕ ਮਿਡ ਡੇ ਮੀਲ ਦਾ ਇਸ਼ੂ ਹੁੰਦਾ ਹੈ, ਅਤੇ ਇੱਦਾਂ ਦੇ ਕਈ ਇਸ਼ੂਜ਼ ਨੇ ਜੋ ਮੇਰੇ ਨਾਲ ਸਾਂਝੇ ਕਰਦੇ ਨੇ। ਅਤੇ ਮੇਰਾ ਰੋਲ ਹੈ ਕਿ ਮੈਂ ਉਹਨਾਂ ਜਿੰਨੀ ਕੋਸ਼ਿਸ਼, ਜਿੰਨੀ ਮਦਦ ਉਹਨਾਂ ਦੀ ਕਰ ਸਕਦੀ ਹਾਂ ਤਾਂ ਕਿ ਸਕੂਲ ਨੂੰ ਬਚਾ ਸਕਾਂ, ਬੱਚਿਆਂ ਨੂੰ ਐਜੂਕੇਸ਼ਨ ਮਿਲੇ ਪ੍ਰੋਪਰ ਜਿਹਦੇ ਉਹ ਹੱਕਦਾਰ ਨੇ। ਅਤੇ ਮੈਂ ਇੱਕ ਉਹਨਾਂ ਦੀ ਅਧਿਆਪਕ ਦੀ ਲਾਈਫ, ਬੱਚਿਆਂ ਦੀ ਲਾਈਫ 'ਚ ਇੱਕ ਇੰਨਾ ਕੁ ਕਿਰਦਾਰ ਨਿਭਾ ਰਹੀ ਹਾਂ ਇਸ ਫਿਲਮ 'ਚ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੈਂ ਐਜ਼ ਇੱਕ ਅਭਿਨੇਤਾ ਹੈਗਾ ਅਤੇ ਵੱਖ ਵੱਖ ਰੋਲ ਨਿਭਾਉਂਦਾ, ਅਤੇ ਕਾਫੀ ਚਿਰ ਬਾਅਦ ਇੱਕ ਬਹੁਤ ਹੀ ਚੰਗਾ ਕਰੈਕਟਰ ਨਿਭਾਉਣ ਵਾਸਤੇ ਮਿਲਿਆ, ਅਤੇ ਉਹਦੇ ਵਾਸਤੇ ਮੈਂ ਫਿਲਮ ਦੇ ਪ੍ਰੋਡਿਊਸਰ ਸਾਹਿਬਾਨ, ਲੇਖਕ ਤਾਜ ਬਾਈ ਅਤੇ ਸਾਡੇ ਸਹਿਯੋਗੀ ਪ੍ਰੀਤ ਹਰਪਾਲ ਉਹਨਾਂ ਦਾ ਅਤੇ ਡਾਇਰੈਕਟਰ ਸਾਹਿਬ ਫਤਿਹ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੈਸੇ ਸਾਰੇ ਬੰਦੇ ਕਹਿੰਦੇ ਨੇ ਕਿ ਸਾਡੀ ਫਿਲਮ ਬਹੁਤ ਵਧੀਆ ਹੈ, ਬਹੁਤ ਹਟਕੇ ਹੈ, ਪਰ ਦੇਖੋ ਸਭ ਤੋਂ ਵਧੀਆ ਸੰਤੁਸ਼ਟੀ ਇਹ ਹੁੰਦੀ ਹੈ ਕਿ ਜਿਹੜੀ ਫਿਲਮ ਅਸੀਂ ਬਣਾਉਣਾ ਚਾਹੁੰਦੇ ਸੀ ਉਹ ਬਣਾ ਪਾਏ।
ਇਸ ਤੇ ਕੋਈ ਦੋ ਰਾਏ ਨਹੀਂ ਹੈਗੀ ਸਾਡੀ ਸਾਰੀ ਟੀਮ ਦੀ ਕਿ ਜੋ ਅਸੀਂ ਇੱਕ ਫਿਲਮ ਸੋਚੀ ਸੀ, ਉਸ ਫਿਲਮ ਨੂੰ ਉਸ ਤਰੀਕੇ ਨਾਲ ਅਸੀਂ ਬਣਾਤਾ ਹੈਗਾ। ਬਾਕੀ ਕਹਿੰਦੇ ਨਾ ਵੀ ਹੁਣ ਦਰਸ਼ਕਾਂ ਦੇ ਹੱਥਾਂ 'ਚ ਫਿਲਮ ਜਾਊਗੀ 3 ਤਰੀਕ ਨੂੰ, ਉਸ ਤੋਂ ਬਾਅਦ ਉਹ ਫੈਸਲਾ ਕਰਨਗੇ ਕਿ ਸਾਡੀ ਮਿਹਨਤ ਕਿੱਥੋਂ ਤੱਕ ਕਾਮਯਾਬ ਹੋਈ। ਪਰ ਜਿੱਥੋਂ ਤੱਕ ਫਿਲਮ ਦਾ ਸਵਾਲ ਹੈ, ਫਿਲਮ ਦੇ ਵਿੱਚ ਸਿੱਖਿਆ ਵਰਗੇ ਮੁੱਦੇ ਨੂੰ ਚੱਕਿਆ ਗਿਆ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਨਿਊਐਂਸਿਸ ਹੈਗੇ ਫਿਲਮ 'ਚ ਜਿਹੜੇ ਖੂਬਸੂਰਤੀ ਨਾਲ ਗੱਲਾਂ ਕਰਦੇ ਨੇ। ਤੇ ਅਸੀਂ ਜਿੱਥੋਂ ਤੱਕ ਆਪਾਂ ਕਹਿ ਰਹੇ ਸੀ ਕਾਮੇਡੀ, ਕਾਮੇਡੀ ਵੀ ਇਸ ਫਿਲਮ 'ਚ ਇਹੋ ਜਿਹੀ ਨਹੀਂ ਹੈਗੀ ਕਿ ਜ਼ਬਰਦਸਤੀ ਵਾਲੀ ਕਾਮੇਡੀ ਕੁਛ ਨਹੀਂ ਹੈਗੀ। ਜਿੱਥੇ ਜਿੱਥੇ ਸਿਚੁਏਸ਼ਨ ਬਣਦੀ ਹੈ ਉੱਥੇ ਕਾਮੇਡੀ ਹੁੰਦੀ ਹੈ। ਤੇ ਜਿੱਥੇ ਪ੍ਰੀਤ ਹਰਪਾਲ ਹੋਣੀ ਕਰ ਰਹੇ ਨੇ ਇੱਕ ਚੰਗੇ ਅਧਿਆਪਕ ਦਾ ਕਰੈਕਟਰ, ਤੇ ਮੈਂ ਉਹ ਕਿਰਦਾਰ ਕਰ ਰਿਹਾ ਕਿ ਜਿਹੜਾ ਇਹਨਾਂ ਦੀ ਰਾਹ 'ਚ ਰੋੜੇ ਅਟਕਾਉਂਦਾ। ਬੇਸਿਕਲੀ ਇਹ ਵਿਲਨ ਤੇ ਹੀਰੋ ਦੀ ਉਹ ਨਹੀਂ ਕਿ ਤੁਹਾਨੂੰ ਮੁੱਕੇ ਵਾਲੀ ਲੜਾਈ ਨਹੀਂ, ਇਹ ਲੜਾਈ ਹੈਗੀ ਵਿਚਾਰਧਾਰਾ ਦੀ, ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਚੱਕਰ 'ਚ। ਮਤਲਬ ਜਿਹੜੀ ਟਸਲ ਹੈ ਸਕਰੀਨ ਤੇ ਵੀ ਬਹੁਤ ਮਜ਼ਾ ਆਇਆ। ਤੇ ਤੁਸੀਂ ਦੇਖਿਆ ਹੋਊਗਾ ਕਿ ਕੋਈ ਵੀ ਇਨਸਾਨ ਹੈ ਆਪਣੀ ਆਮ ਲਾਈਫ 'ਚ ਵੀ ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਤਾਂ ਬਹੁਤ ਸਾਰੇ ਲੋਕ ਆ ਜਿਹੜੇ ਉਹਨੂੰ ਉਸ ਰਾਹ ਤੋਂ ਹਟਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਛੋਟੀ ਜਿਹੀ ਪਿਆਰੀ ਜਿਹੀ ਇੱਕ ਫਿਲਮ ਹੈ ਜੀ। ਮੈਂ ਚਾਹੁੰਦਾ ਕਿ ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ, ਜਦੋਂ ਮੈਂ ਕੋਈ ਵੀ ਸ਼ੂਟਿੰਗ ਕਰਦਾ ਤਾਂ ਜਿਹੜਾ ਔਨ ਲੁੱਕਰ ਹੈ, ਜਿਹੜੇ ਖੜਦੇ ਪਹਿਲਾਂ ਆ ਕੇ ਮੈਨੂੰ ਇੱਕ ਸਵਾਲ ਕਰਦੇ ਨੇ, ਹੀਰੋ ਕੌਣ ਆ ਬਈ? ਕਈ ਵਾਰ ਮੈਂ ਇਹੀ ਕਹਿ ਦੇਣਾ ਮੈਂ ਆ, ਤੇ ਫਿਰ ਉਹ ਇਹੋ ਜਿਹੇ ਦੇਖਦੇ ਨੇ ਮੇਰੇ ਵੱਲ, ਕੋਈ ਜਿਹੋ ਜਿਹਾ ਹੀਰੋ ਇਹੋ ਜਿਹੀ ਫਿਲਮ ਹੋਣੀ ਆ ਨਾ, ਤੇ ਨਿਰਾਸ਼ ਹੋ ਕੇ ਚਲੇ ਜਾਂਦੇ। ਮੈਨੂੰ ਬਹੁਤ ਸਵਾਦ ਆਉਂਦਾ, ਪਰ ਕਿਉਂਕਿ ਫਿਲਮ ਜਿਹੜਾ ਹੈ ਮੇਰੇ ਖਿਆਲ ਨਾਲ ਫਿਲਮ ਦਾ ਜਿਹੜਾ ਨਾਇਕ ਹੁੰਦਾ ਹੈ ਉਹ ਉਹਦਾ ਕੰਸੈਪਟ ਹੁੰਦਾ, ਫਿਲਮ ਦੀ ਕਹਾਣੀ ਜਿਹੜੀ ਹੈ ਉਹ ਫਿਲਮ ਦਾ ਨਾਇਕ ਹੁੰਦਾ, ਬਾਕੀ ਸਾਰੇ ਕਿਰਦਾਰ ਹੁੰਦੇ ਨੇ। ਮੈਂ ਕਾਫੀ ਸਾਰੀਆਂ ਗੱਲਾਂ ਮੈਂ ਯਾਦ ਕਰਕੇ ਆਇਆ ਸੀ, ਮੈਂ ਸਾਰੀਆਂ ਭੁੱਲ ਗਿਆ।